ਇੱਕ ਬੰਨੇ ਤੁਸੀਂ ਇਸ ਦੇਸ਼ ਵਾਸਤੇ ਲੜਦੇ ਹੋ। ਭਾਰਤ ਦੇ ਅੰਦਰ ਇੱਕ ਹਮਲਾ ਹੁੰਦਾ ਏ ਜਿਹਨੂੰ ਤਾਜ ਹੋਟਲ ਕਹਿੰਦੇ ਆ, ਬੰਬੇ ਦੇ ਵਿੱਚ। ਤੁਹਾਡੇ ਵੇਖਣ ਦੀ ਗੱਲ ਆ, ਥੋੜੇ ਸਾਲ ਪਹਿਲਾਂ ਹਮਲਾ ਹੋਇਆ ਤੇ ਤੁਹਾਨੂੰ ਇਸ ਗੱਲ ਦਾ ਗਿਆਤ ਹੋਣਾ ਚਾਹੀਦਾ ਹੈ, ਇਹ ਪੱਕੇ ਤੌਰ ਤੇ ਹਦਾਇਤ ਸੀ ਕਿ ਆਰਮੀ ਦੇ ਵੱਲੋਂ ਤਾਜ ਹੋਟਲ ਦੀ ਇੱਕ ਕੰਧ ਨਹੀਂ ਟੁੱਟਣੀ ਚਾਹੀਦੀ, ਭਾਵੇਂ ਘੇਰਾ ਚਾਰ ਦਿਨ ਤੇ ਭਾਵੇਂ ਦਸ ਦਿਨ ਪਾਉਣਾ ਪਵੇ। ਤਾਜ ਹੋਟਲ ਦਾ ਜਿੰਨਾ ਨੁਕਸਾਨ ਕੀਤਾ ਉਹ ਅੰਦਰ ਬੈਠੇ ਅੱਤਵਾਦੀਆਂ ਨੇ ਕੀਤਾ ਸੀ, ਬਾਹਰੋਂ ਆਰਮੀ ਨੇ ਕੋਈ ਨਹੀਂ ਸੀ ਕੀਤਾ। ਜੇ ਤੁਸੀਂ ਕਹਿੰਦੇ ਹੋ ਕਿ ਦਰਬਾਰ ਸਾਹਿਬ ਦੇ ਅੰਦਰ ਅੱਤਵਾਦੀ ਬੈਠਿਆ, ਤੁਹਾਡੀ ਜ਼ਬਾਨ ਬੋਲ ਲਈਏ ਅਸੀਂ, ਅਸੀਂ ਤੇ ਨਹੀਂ ਕਹਿੰਦੇ। ਸਾਡੇ ਲਈ ਉਹ ਜੁਝਾਰੂ ਨੇ, ਸਾਡੇ ਲਈ ਉਹ ਖਾੜਕੂ ਨੇ, ਸਾਡੇ ਲਈ ਉਹ ਦੇਸ਼ ਕੌਮ ਦੇ ਰਾਖੇ ਨੇ। ਤੁਸੀਂ ਕਹਿੰਦੇ ਹੋ ਅੰਦਰ ਅੱਤਵਾਦੀ ਬੈਠੇ ਨੇ, ਪਰ ਇਹ ਕਿਹੜਾ ਤਰੀਕਾ ਸੀ ਕਿ ਤੁਸੀਂ ਉਹ ਟੈਂਕ ਵੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਰਤੋ ਜਿਹੜੇ ਤੁਸੀਂ ਅਜੇ ਤੱਕ ਪਾਕਿਸਤਾਨ ਦੇ ਉੱਤੇ ਵੀ ਨਹੀਂ ਸੀ ਵਰਤ ਕੇ ਵੇਖੇ। ਹੌਵਿਟਜ਼ਰ ਗੰਨਾਂ ਰਸ਼ੀਆ ਦੀਆਂ ਬਣੀਆਂ ਕਾਰਲ ਗੁਸਟਾਵ ਗੋਲਿਆਂ ਦੇ ਨਾਲ ਤੁਸੀਂ ਅਕਾਲ ਤਖਤ ਦੇ ਗੁੰਬਦ ਵਿੱਚ ਵੱਡੇ ਵੱਡੇ ਮੋਰੇ ਕਰ ਦਿਓ। ਤੁਹਾਨੂੰ ਇਸ ਦੇਸ਼ ਦੀ ਅਣਖ ਆਬਰੂ ਦਾ ਇੱਕ ਮਿੰਟ ਵੀ ਚੇਤਾ ਨਹੀਂ ਆਇਆ ਕਿ ਜਿਨ੍ਹਾਂ ਤੇ ਹਮਲਾ ਕਰਨ ਵਾਸਤੇ ਚੜੇ ਹਾਂ, ਤੁਹਾਡਾ ਦੇਸ਼ ਚੱਲਦਾ ਹੀ ਇਹਨਾਂ ਦੇ ਸਿਰ ਤੇ ਆ। ਸੰਤਾਲੀ ਆਈ, ਇੱਕ ਨਾਰਾ ਦਿੱਤਾ ਗਿਆ ਲਾਲ ਬਹਾਦਰ ਸ਼ਾਸਤਰੀ ਵੱਲੋਂ, ਜੈ ਜਵਾਨ, ਕਿਉਂਕਿ ਬਾਰਡਰਾਂ ਤੇ ਮੁੰਡੇ ਚਾਹੀਦੇ ਸੀ। ਪੰਜਾਬ ਨੇ ਘਰਾਂ ਦੇ ਵਿੱਚੋਂ ਮੁੰਡੇ ਤੋਰੇ, ਬਾਰਡਰਾਂ ਦੇ ਬਾਰਡਰ ਮੁੰਡਿਆਂ ਦੇ ਨਾਲ ਭਰ ਦਿੱਤੇ। ਫਿਰ ਇਸ ਭੁੱਖੇ ਦੇਸ਼ ਨੂੰ ਅਨਾਜ ਚਾਹੀਦਾ ਸੀ, ਫਿਰ ਨਾਰਾ ਦਿੱਤਾ ਗਿਆ ਜੈ ਕਿਸਾਨ। ਬਾਕੀ ਦੇ ਸਾਰੇ ਦੇਸ਼ ਨੇ ਪਤਾ ਨਹੀਂ ਜੈ ਜਵਾਨ ਜੈ ਕਿਸਾਨ ਮੰਨਿਆ ਕਿ ਨਹੀਂ ਮੰਨਿਆ, ਪਰ ਪੰਜਾਬ ਨੇ ਜੈ ਜਵਾਨ ਵੀ ਮੰਨਿਆ ਤੇ ਜੈ ਕਿਸਾਨ ਵੀ ਮੰਨਿਆ। ਜੈ ਜਵਾਨ ਮੰਨ ਕੇ ਬਾਰਡਰਾਂ ਤੇ ਮਣਾ ਮੂੰਹੀ ਪੁੱਤ ਦਿੱਤੇ, ਜੈ ਕਿਸਾਨ ਮੰਨ ਕੇ ਅਗਲਿਆਂ ਦਾ ਢਿੱਡ ਚੌਲਾਂ ਨਾਲ ਭਰਨ ਵਾਸਤੇ ਆਪਣੀ ਮਿੱਟੀ ਦਾ ਵੀ ਬੇੜਾ ਗਰਕ ਕਰ ਲਿਆ, ਆਪਣੇ ਪਾਣੀ ਦਾ ਵੀ ਬੇੜਾ ਗਰਕ ਕਰ ਲਿਆ, ਰਹਿੰਦਾ ਸੁੰਦਾ ਪਰਾਲੀ ਨੂੰ ਅੱਗ ਲਾ ਕੇ ਅਸੀਂ ਆਪਣੀ ਹਵਾ ਦਾ ਵੀ ਬੇੜਾ ਗਰਕ ਕਰ ਲਿਆ। ਤੁਸੀਂ ਅਜੇ ਵੀ ਸਾਡੇ ਤੇ ਸ਼ੱਕ ਕਰਦੇ ਹੋ, ਸਾਡੇ ਤੋਂ ਵੱਡਾ ਵਫਾਦਾਰ ਕੌਣ ਹੈ? ਆਓ ਢਾਡੀ ਸਿੰਘਾਂ ਦੇ ਕੋਲੋਂ ਇੱਕ ਰਚਨਾ ਸਰਵਣ ਕਰੋ ਪਹਿਲਾਂ। ਕਲੀ ਦੀਆਂ ਲਾਈਨਾਂ ਨੇ, ਇਹਦੇ ਚ ਜੂਨ ਚੁਰਾਸੀ ਦੇ ਘੱਲੂਘਾਰੇ ਦੀ ਸਾਰੀ ਦਾਸਤਾਨ ਆਜੂਗੀ, ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਸਮਾਪਤੀ ਹੁੰਦੀ ਹੈ, ਤੇ ਜਿਹੜਾ ਐਕਸ਼ਨ ਭਾਰਤ ਦੀ ਗਵਰਨਮੈਂਟ ਨੇ, ਇੰਦਰਾ ਗਾਂਧੀ ਨੇ ਜਾਂ ਉਸ ਵਕਤ ਦੀ ਹਕੂਮਤ ਤੇ ਆਰਮੀ ਨੇ ਕੀਤਾ, ਉਸ ਐਕਸ਼ਨ ਦਾ ਰੀਐਕਸ਼ਨ ਕੀ ਹੋਣਾ ਹੈ, ਉਹ ਮੈਂ ਅੱਗੇ ਜਾ ਕੇ ਤੁਹਾਡੇ ਚਰਨਾਂ 'ਚ ਬਿਨੈ ਕਰਦਾ ਹਾਂ। ਜੂਨ ਚੁਰਾਸੀ ਦੇ ਘੱਲੂਘਾਰੇ ਦੀ ਕੱਲੀ ਕੱਲੀ ਦਾਸਤਾਨ ਤੁਹਾਡੇ ਚਰਨਾਂ 'ਚ ਢਾਡੀ ਸਿੰਘ ਇਉਂ ਬਿਨੈ ਕਰਦਾ।
ਹੋ ਹੋਇਆ ਜ਼ੁਲਮ ਕਹਿਰ ਦਾ, ਧਰਤੀ ਅੰਬਰ ਰੋਇਆ ਏ। ਹੋਇਆ ਜ਼ੁਲਮ ਕਹਿਰ ਦਾ, ਧਰਤੀ ਅੰਬਰ ਰੋਇਆ ਏ। ਰੋਏ ਪੰਜ ਦਰਿਆ ਨੇ, ਚੰਨ ਸੂਰਜ ਤੇ ਤਾਰੇ। ਰੋਏ ਪੰਜ ਦਰਿਆ ਨੇ, ਚੰਨ ਸੂਰਜ ਤੇ ਤਾਰੇ।
ਪਾਇਆ ਘੇਰਾ ਆਣ ਦਾ ਸੋਹਣੇ ਦੇਸ਼ ਪੰਜਾਬ ਨੂੰ, ਪਾਇਆ ਘੇਰਾ ਆਣ ਦਾ ਸੋਹਣੇ ਦੇਸ਼ ਪੰਜਾਬ ਨੂੰ। ਚੜਿਆ ਕਟਕ ਫੌਜਾਂ ਦਾ ਲਾਭ ਲਸ਼ਕਰ ਲੈ ਭਾਰੇ, ਚੜਿਆ ਕਟਕ ਫੌਜਾਂ ਦਾ ਲਾਭ ਲਸ਼ਕਰ ਲੈ ਭਾਰੇ।
ਅੰਮ੍ਰਿਤਸਰ ਹੈ ਜਿਸ ਨੂੰ ਘਰ ਸਿਫਤੀ ਦਾ ਆਖਦੇ, ਅੰਮ੍ਰਿਤਸਰ ਹੈ ਜਿਸ ਨੂੰ ਘਰ ਸਿਫਤੀ ਦਾ ਆਖਦੇ। ਮਾਰੇ ਬੰਨ ਬੇਦੋਸ਼ੇ ਚੱਲੇ ਖੂਨ ਫੁਹਾਰੇ, ਮਾਰੇ ਬੰਨ ਬੇਦੋਸ਼ੇ ਚੱਲੇ ਖੂਨ ਫੁਹਾਰੇ।
ਕੀਤੇ ਵਾਰ ਟੈਂਕਾਂ ਦੇ ਸੋਹਣੇ ਤਖਤ ਅਕਾਲ ਤੇ, ਕੀਤੇ ਵਾਰ ਟੈਂਕਾਂ ਦੇ ਸੋਹਣੇ ਤਖਤ ਅਕਾਲ ਤੇ। ਬਣੇ ਵਿੱਚ ਪਲਾਂ ਦੇ ਉੱਥੇ ਧੂੜ ਗੁਬਾਰੇ, ਬਣੇ ਵਿੱਚ ਪਲਾਂ ਦੇ ਉੱਥੇ ਧੂੜ ਗੁਬਾਰੇ।